ਸਤਿ ਸ਼੍ਰੀ ਅਕਾਲ, ਮੈਂ ਜਗਤਾਰ ਸਿੰਘ ਸਰਾਂ, ਤੁਸੀਂ heaven india tv ਵੇਖ ਰਹੇ ਹੋ। ਇਸ ਟਾਈਮ ਦੇ ਵਿੱਚ ਸਰਹੱਦ ਦੇ ਉੱਤੇ ਜਿਹੜਾ ਤਣਾਅ ਲਗਾਤਾਰ ਬਣਿਆ ਨਜ਼ਰ ਆ ਰਿਹਾ, ਜਿਸ ਦੇ ਚੱਲਦਿਆਂ ਅੱਜ ਸਰਹੱਦ ਦੇ ਉੱਤੇ ਪੰਜਾਬ ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ ਗਏ ਨੇ। ਉਹਨਾਂ ਦੇ ਨਾਲ ਜਿਹੜਾ ਕਿ ਅ, ਭਾਜਪਾ ਦੇ ਸੂਬਾ ਪ੍ਰਧਾਨ, ਸਾਬਕਾ ਸੂਬਾ ਪ੍ਰਧਾਨ ਅਸ਼ਵਨੀ ਸ਼ਰਮਾ ਵੀ ਦਿਖਾਈ ਦਿੱਤੇ ਨੇ। ਉਸ ਟਾਈਮ ਜਿਹੜਾ ਸਰਹੱਦਾਂ ਦੇ ਪਿੰਡਾਂ ਦੇ ਉੱਤੇ ਜਾਇਜ਼ਾ ਲੈ ਰਹੇ ਨੇ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਜਿਹੜੇ ਲੋਕਾਂ ਨੂੰ ਕੋਈ ਜਿਹੜੀਆਂ ਸਮੱਸਿਆ ਆ ਰਹੀਆਂ ਨੇ, ਉਹਨਾਂ ਦੇ ਤਹਿਤ ਉਹਨਾਂ ਨਾਲ ਤਾਲਮੇਲ ਜਿਹੜਾ ਜ਼ਰੂਰੀ ਬਣਾਇਆ ਹੋਇਆ ਹੈ। ਇਸ ਟਾਈਮ ਭਾਜਪਾ ਆਗੂ ਅਸ਼ਵਨੀ ਸ਼ਰਮਾ ਵੀ ਉੱਥੇ ਮੌਜੂਦ ਨੇ ਤੇ ਉਹਨਾਂ ਦੇ ਨਾਲ ਜੇ ਆਪਾਂ ਗੱਲ ਕਰੀਏ ਤਾਂ ਜਿਹੜੇ ਕਿ ਮੰਤਰੀ ਲਾਲ ਚੰਦ ਕਟਾਰੂਚੱਕ ਵੀ ਲਗਾਤਾਰ ਨਜ਼ਰ ਆ ਰਹੇ ਨੇ। ਜਿਵੇਂ ਕਿ ਹੁਣੇ ਹੁਣੇ ਜਿਹੜਾ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ ਮੁੱਖ ਮੰਤਰੀ ਭਗਵੰਤ ਮਾਨ ਨੇ, ਉਹਨਾਂ ਦੇ ਵਿੱਚ ਉਹਨਾਂ ਨੇ ਜ਼ਿਕਰ ਕੀਤਾ ਕਿ ਜਿਹੜੇ ਸਰਹੱਦੀ ਹਲਕਿਆਂ ਦੇ ਨਾਲ ਸੰਬੰਧ ਰੱਖਦੇ ਨੇ ਮੰਤਰੀ, ਉਹ ਵੀ ਸਰਹੱਦਾਂ ਦੇ ਉੱਤੇ ਨਾਲ ਜਿਹੜਾ ਕਿ ਤਾਲਮੇਲ ਰੱਖਣਗੇ, ਤਾਂ ਕਿ ਜਿਹੜੇ ਲੋਕ ਕੋਈ ਕਾਲਾਬਾਜ਼ਾਰੀ ਨਾ ਕਰਨ ਜਾਂ ਕੋਈ ਜਿਹੜਾ ਘਬਰਾਉਣ ਨਾ ਲੋਕ, ਜਿਹੜਾ ਇਹੋ ਜਿਹਾ ਮਾਹੌਲ ਨਾ ਸਿਰਜਿਆ ਜਾਵੇ ਕਿ ਲੋਕ ਦਹਿਸ਼ਤ ਦੇ ਵਿੱਚ ਆ ਜਾਣ। ਉਹਨਾਂ ਨੇ ਕਿਹਾ ਕਿ ਲਗਾਤਾਰ ਜਿਹੜੀ ਪੰਜਾਬ ਸਰਕਾਰ ਆ ਜਿਹੜੀ ਤਾਲਮੇਲ ਕਰ ਰਹੀ ਹੈ ਤੇ ਉਹਦੇ ਨਾਲ ਅਸ਼ਵਨੀ ਸ਼ਰਮਾ ਵੀ ਦਿਖਾਈ ਦਿੱਤੇ ਨੇ, ਭਾਜਪਾ ਦੇ ਸੂਬਾ ਪ੍ਰਧਾਨ ਨੇ, ਸਾਬਕਾ ਸੂਬਾ ਪ੍ਰਧਾਨ ਨੇ ਅਸ਼ਵਨੀ ਸ਼ਰਮਾ। ਇਸ ਸਮੇਂ ਜਦੋਂ ਉਹਨਾਂ ਦੇ ਨਾਲ ਅ, ਜਿਹੜੇ ਕਿ ਨਰੋਟ ਜੈਮਲਵਾਲਾ, ਜਿਹੜੇ ਕਿ ਮੰਡਲ ਪ੍ਰਧਾਨ ਨੇ, ਤੇ ਸਾਬਕਾ ਵਿਧਾਇਕ ਸੀਮਾ ਕੁਮਾਰੀ ਵੀ ਜਿਹੜੇ ਹਾਜ਼ਰ ਸਨ। ਉਹਨਾਂ ਦੇ ਨਾਲ ਪ੍ਰਿੰਸ ਰਾਜੇ ਅਤੇ ਤਰਲੇਕ ਰਾਜ ਤੇ ਮਿੰਟੂ ਰਜੀਵ ਆਦਿ ਜਿਹੜੇ ਕਿ ਹੋਰ ਅ, ਆਗੂ ਜਿਹੜੇ ਉਹ ਵੀ ਨਜ਼ਰ ਆਏ। ਉਹਨਾਂ ਨੇ ਕਿਹਾ ਕਿ ਜਿਹੜਾ ਕਿ ਲਗਾਤਾਰ ਸਰਹੱਦ ਉੱਤੇ ਤਣਾਅ ਬਣਦਾ ਜਾ ਰਿਹਾ, ਆਪਰੇਸ਼ਨ ਸੰਦੂਰ ਹੋਇਆ, ਉਹਦੇ ਸੰਬੰਧ ਦੇ ਵਿੱਚ ਜਿਹੜਾ ਕਿ ਲਗਾਤਾਰ ਤਾਲਮੇਲ ਆ ਜਿਹੜਾ ਉਹ ਬਣਾਇਆ ਜਾ ਰਿਹਾ ਲੋਕਾਂ ਦੇ ਨਾਲ, ਤਾਂ ਕਿ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਜਿਹੜੀ ਕਿ ਅਫਵਾਹਾਂ ਤੇ ਯਕੀਨ ਨਾ ਕਰਨ। ਅਫਵਾਹਾਂ ਤੋਂ ਬਚਣ ਦੇ ਲਈ ਲਗਾਤਾਰ ਜਿਹੜਾ ਪੰਜਾਬ ਸਰਕਾਰ ਯਤਨਸ਼ੀਲ ਆ। ਲਾਲ ਚੰਦ ਕਟਾਰੂਚੱਕ ਇਸ ਟਾਈਮ ਜਿਹੜੇ ਸਰਹੱਦੀ ਹਲਕਿਆਂ ਦੇ ਵਿੱਚ ਇੱਥੇ ਲੋਕਾਂ ਤੇ ਤਣਾਅ ਦਾ ਮਾਹੌਲ ਬਣਿਆ ਹੋਇਆ, ਉੱਥੇ ਲੋਕਾਂ ਨਾਲ ਮਿਲ ਜੁਲ ਰਹੇ ਨੇ। ਉਹਨਾਂ ਦੇ ਨਾਲ ਇਸ ਟਾਈਮ ਭਾਜਪਾ ਆਗੂ ਸੂਬਾ ਪ੍ਰਧਾਨ, ਸਾਡੇ ਪੱਤਰਕਾਰ ਲਖਨ heaven india ਲਈ ਉਹਨਾਂ ਨੇ ਰਿਪੋਰਟ ਭੇਜੀ ਆ, ਉਸ ਨੂੰ ਸੁਣਾਉਣੇ ਆ ਕੀ ਕਿਹਾ ਜਦੋਂ ਉਹਨਾਂ ਨਾਲ ਮੰਤਰੀਆਂ ਨਾਲ ਗੱਲਬਾਤ ਕੀਤੀ ਗਈ।
ਭਾਈ, ਰਾਤ ਨੂੰ ਜਿੱਦਾਂ ਪਾਕਿਸਤਾਨ ਵੱਲੋਂ ਡਰੋਨ ਅਟੈਕ ਕੀਤਾ ਗਿਆ, ਪਿੰਡ 'ਚ ਕਿੱਦਾਂ ਦਾ ਮਾਹੌਲ ਸੀ ਔਰ ਕੀ ਕਹਿਣਾ ਚਾਹੁੰਦੇ ਹੋ?
ਪਿੰਡ ਦਾ ਮਾਹੌਲ ਬਹੁਤ ਵਧੀਆ ਰਿਹਾ ਜੀ। ਪਿੰਡ ਬਿਲਕੁਲ ਨਿਡਰ ਪਿੰਡ ਹੈ, ਕੋਈ ਇਹੋ ਜਿਹੀ ਗੱਲ ਹੀ ਨਹੀਂ। ਕਦੇ ਕੋਈ ਵੀ ਕਿਸੇ ਪ੍ਰਕਾਰ ਦੀ ਵੀ ਇਹਨਾਂ ਦੇ ਅੰਦਰ ਡਰ ਦੀ ਭਾਵਨਾ ਹੀ ਨਹੀਂ। ਇਹਨਾਂ ਨੇ ਪੈਂਹਠ ਦੀ ਲੜਾਈ ਵੀ ਦੇਖੀ ਹੈ ਤੇ ਇਕਹੱਤਰ ਦੀ ਲੜਾਈ ਵੀ ਦੇਖੀ ਹੈ। ਇਕਹੱਤਰ ਦੇ ਵਿੱਚ ਤੇ ਲੜਾਈ ਕੁਛ ਹੋਰ ਹਿਸਾਬ ਦੀ ਸੀਗੀ, ਇੱਥੇ ਗੋਲੇ ਛਾਲ ਹੁੰਦੀ ਰਹੇ, ਪਿੰਡ 'ਚ ਵੀ ਹੁੰਦੀ ਰਹੀ, ਤਾਂ ਵੀ ਕੋਈ ਬਾਹਰ ਨਹੀਂ ਗਿਆ। ਤੇ ਉਸ ਵੇਲੇ ਤਾਂ ਕੁਛ ਪੋਜੀਸ਼ਨ ਹੋਰ ਸੀ, ਅੱਜ ਤੇ ਹਾਲਾਤ ਹੀ ਕੁਛ ਹੋਰ ਹੋ ਗਏ ਹੋਰ ਹੋ ਗਏ ਨੇ। ਤੇ ਅਸੀਂ ਉਹ ਵੀ ਲੜਾਈ ਦੇਖੀ ਆ, ਉਹਨਾਂ ਦੇ ਉਸ ਵੇਲੇ ਵੀ ਆਰਮੀ ਦੇ ਨਾਲ ਕੰਧੇ ਨਾਲ ਕੰਧਾ ਮਿਲਾ ਕੇ ਉਹਨਾਂ ਦਾ ਸਾਥ ਦਿੱਤਾ। ਜੇ ਉਹਨਾਂ ਨੂੰ ਕਿਸੇ ਪ੍ਰਕਾਰ ਦੀ ਵੀ ਕਿਸੇ ਦੀ ਜ਼ਰੂਰਤ ਹੋਈ ਤਾਂ ਉਹਨਾਂ ਦੀ ਜ਼ਰੂਰਤ ਪੂਰੀ ਕੀਤੀ। ਤੇ ਬਾਕੀ ਇਹ ਉਦੋਂ ਵੀ ਇਕਹੱਤਰ ਦੀ ਲੜਾਈ ਵੀ ਇੱਥੋਂ ਅੱਠ ਕਿਲੋਮੀਟਰ ਅੱਗੇ ਗਏ ਸੀ, ਸਾਰਾ ਇਲਾਕਾ ਦੇਖਿਆ ਹੋਇਆ ਸਾਡਾ ਹੀ, ਤੇ ਉਹਨਾਂ ਦੇ ਇੱਧਰ ਕੋਈ ਡਿਫੈਂਸ ਵਾਲੀ ਕੋਈ ਗੱਲ ਨਹੀਂ ਹੈ ਤੇ ਨਾ ਕੋਈ ਖਤਰੇ ਵਾਲੀ ਗੱਲ ਹੈ।
ਕੋਈ ਕੋਈ ਇਸ ਪਿੰਡ 'ਚ ਕੋਈ ਡਰੋਨ ਐਕਟੀਵਿਟੀ ਤਾਂ ਨਹੀਂ ਹੋਈ?
ਨਹੀਂ ਨਹੀਂ ਨਹੀਂ, ਕੋਈ ਨਹੀਂ। ਬਾਕੀ ਇਹ ਸਾਰੇ ਨਿਡਰ ਲੋਕ ਨੇ ਕਦੇ।
भारत माता की, भारत माता की। ਹਿੰਦੁਸਤਾਨ ਦੀ ਸੈਨਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਹਿੰਦੁਸਤਾਨ ਦੀ
ਕਿਹੜੀ ਜਗ੍ਹਾ ਦੇ ਰਹਿਣ ਵਾਲੇ ਹੋ?
ਅਸੀਂ ਬਮਿਆਲ ਤੋਂ।
ਹਾਂਜੀ, ਕੀ ਕਹੋਗੇ ਜੀ, ਜਿਹੜੀ ਜੰਗ ਬਾਰੇ ਅੱਜ ਜੰਗ ਲੱਗੀ ਹੈ, ਕੀ ਕਹਿਣਾ?
ਅਸੀਂ ਬਾਰਡਰ ਤੇ ਰਹਿਣ ਵਾਲੇ ਹਾਂ, ਅਸੀਂ ਬਿਲਕੁਲ ਨਹੀਂ ਡਰਦੇ, ਅਸੀਂ ਦਲੇਰ ਹੋ ਕੇ ਰਹਿੰਦੇ ਹਾਂ।
ਤੇ ਹੋਰ ਲੋਕਾਂ ਨੂੰ ਕੀ ਸੰਦੇਸ਼ ਦਿਓਗੇ ਜਿਹੜੇ ਲੋਕੀ ਹੋਰ ਵੀ?
ਨਹੀਂ, ਅਸੀਂ ਕਹਿ ਵੀ ਘਰ ਛੱਡ ਕੇ ਨਹੀਂ ਜਾਣਾ, ਬਿਲਕੁਲ ਨਹੀਂ ਜਾਣਾ ਘਰ ਛੱਡ ਕੇ, ਘਰਾਂ 'ਚ ਰਹਿਣਾ। ਡਰਨ ਤੇ ਹਾਰ ਹੀ ਹੈ, ਡਰਨਗੇ ਤਾਂ ਮਰਨਗੇ, ਹੋਰ ਕੀ ਹੈ। ਬਿਲਕੁਲ ਨਹੀਂ ਡਰ ਕੇ ਕਿਤੇ ਨਹੀਂ ਜਾਣਾ।
ਠੀਕ ਹੈ ਜੀ।
ਉਹ ਸਾਨੂੰ।